助かっていき ਰਾਮ ਕਲਵੰਤ ਸਿੰਘ ਜੀ ਤੇ ਇਹ ਦਰਬਾਰ ਸਾਹਿਬ ਦੇ ਚਗਿਰਦੇ ਜਿੰਨੇ ਰਸਤੇ ਨੇ ਸ਼ਹੀਦਾਂ ਵਾਲੇ ਉਹਨਾਂ ਦੀ ਸੇਵਾ ਇਹ ਆਰੰਭ ਕੀਤੀ ਜੀ ਫੋਗ ਮਸ਼ੀਨ ਲੈ ਕੇ ਤੇ ਆ ਜਿਹੜਾ ਹੁਣ ਬਰਸਾਤ ਆਰੰਭ ਹੋ ਗਈਆਂ ਨੇ ਤੇ ਮੱਛਰ ਮੱਖੀ ਆਮ ਹੀ ਆਉਣਾ ਤੇ ਅੱਗੇ ਡੇਂਗੂ ਵੀ ਆਉਣਾ ਤੇ ਸੰਗਤਾਂ ਦੀ ਵੀ ਆਵਾਜ਼ ਸੀ ਵੀ ਇਹ ਜ਼ਰੂਰੀ ਹੈ ਨੂੰ ਸੰਗਤਾਂ ਦੀ ਆਵਾਜ਼ ਨੂੰ ਹੀ ਮੁੱਖ ਰੱਖਦੇ ਹੋਇਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਇਹ ਸੇਵਾ ਆਰੰਭ ਕੀਤੀ ਹੈ ਚੰਗੀ ਗੱਲ ਹੈ ਜੀ ਬਹੁਤ ਬਹਿਲਦਾ ਦੱਸਣਾ ਹੈ ਅੱਜ ਇਹ ਤੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਆਰੰਭ ਕੀਤੀ ਆ ਤੇ ਨਗੱਜੇ ਤੋਂ ਨੇ ਸਿੰਘ ਭਾਈ ਮਲਕੀਤ ਸਿੰਘ ਜੀ ਉਹਨਾਂ ਨੂੰ ਬੇਨਤੀ ਕੀਤੀ ਅੱਜ ਦਾ ਖਰਚਾ ਉਹਨਾਂ ਨੇ ਲਿਆ ਤੇ ਤਕਰੀਬਨ ਅਸੀਂ ਵੈਸੇ ਖਰਚਾ ਮਥਿਆ ਸੀ ਜਦ ਆਪ ਵੀ 2500 ਤੋਂ 3000 ਤੇ ਮੈਨੂੰ ਲੱਗਦਾ ਵੀ 20-25 ਲੀਟਰ ਤੇਲ ਹੈ ਸਾਰੇ ਰਸਤਿਆਂ 'ਚ ਲੱਗ ਜਾਣਾ ਇਹਨਾਂ ਜੀ ਨਾਲ 1500 ਦੀ ਸੀਸੀ ਦਵਾਈ ਵੀ ਆਉਂਦੀ ਆ ਉਹ ਚਲੋ 2-3 ਟਾਈਮ ਨਾ ਕੱਢ ਦਿਆ ਕਰੇ ਪੈਟਰੋਲ ਲੱਗਦਾ ਹੋਰ ਇਸ ਤਰ੍ਹਾਂ ਦੇ ਖਰਚੇ ਜਿਹੜੇ ਇੱਕ ਦੀਏ ਆ ਜਾਂਦੇ ਜੀ ਨਾਲ ਦਾਨੋ ਕੀ ਫੀਲ ਕਰਦਾ ਜਾਂਦਾ ਲੱਖਾਂ ਦਾਨੀ ਸਾਲੂ ਆਉਂਦੇ ਨੇ ਮਗਰ ਦੁਕਾਨਦਾਰ ਮੌਜੂਦ ਚੀਜ਼ਾਂ ਲੈਂਦੇ ਨੇ ਤੇ ਕਈ ਚੀਜ਼ਾਂ ਇਸ ਦਾ ਰਾਮਾਚੇ ਸੁਤਿ ਬੋਧਨਾ ਜਲਦੀ ਫੈਲਦੀ ਹੈ ਸਾਡੇ ਜੀ ਮਾਤਾ ਮਛੇ ਤੋਂ ਕਮਣਾ ਉਹ ਵੀ ਚੱਪੀ ਹਾਂ ਜੀ ਸੰਗਤਾਂ ਨੂੰ ਬੇਨਤੀ ਕਰਾਂਗਾ ਮੈਂ ਵੀ ਸੰਗਤਾਂ ਰੱਬ ਵਰਗੀਆਂ ਹੁੰਦੀਆਂ ਨੇ ਪਰ ਕਿਸੇ ਵੇਲੇ ਜਦੋਂ ਆਉਂਦੇ ਨੇ ਸ਼ਰਧਾਲੂ ਤੇ ਉਹ ਥੋੜੀ ਜੀ ਸੋਚ ਨੂੰ ਆਪਣੇ ਨੂੰ ਉਚਾ ਰੱਖਣ ਕਿ ਅਸੀਂ ਸਤਖੰਡ ਅੰਮ੍ਰਿਤਸਰ ਦੇ ਸਿਫਤੀ ਦਾ ਘਰ ਆਏ ਆ ਉਥੇ ਜਾ ਕੇ ਗੰਦਗੀ ਨਹੀਂ ਪਾਉਣੀ ਕੋਨੇ ਸੇ 1-1 ਕਿਲੋ ਫਾਫਾ ਵੀ ਕਿੰਨੇ ਲੱਖਾਂ ਨਾ ਆਉਂਦੇ ਆ ਤੇ ਲੈ ਕੇ ਸ਼ੁਰਤਾਂ ਤੇ ਉਹ ਗੰਦਗੀ ਪਈ ਜਾਂਦੀ ਹੈ ਜੀ ਆ ਦੇਖੋ ਹੁਣ ਕਿੰਨੇ ਲਫਾਫੇ ਸੰਗਤਾਂ ਨੇ ਛੁੱਟੇ ਆ ਤੇ ਉਹਦੇ ਨਾਲ ਇਹ ਮੈਂ ਸੰਗਤਾਂ ਨੂੰ ਤੇ ਦੁਕਾਨਦਾਰਾਂ ਨੂੰ ਬੇਨਤੀ ਕਰਾਂਗਾ ਵੀ ਇਹ ਧਿਆਨ ਦੇਣ ਤੇ ਹੱਲ ਹੋ ਸਕਦਾ ਬਹੁਤ ਕੁਝ ਇਹ ਸੇਵਾ 30 ਦਿਨਾਂ ਲਈ ਚੱਲੇਗੀ ਕਿਉਂਕਿ ਜਿਹੜੇ ਜਿਹੜੇ ਰਾਵਾਂ ਚ ਦੀ ਗੱਲ ਤੁਸੀਂ ਆ ਕਿ ਜਿਹੜੇ ਜਿਹੜੇ ਰਾਜਨੀਤਿਕ ਇਹ ਜਿਹੜੀ 1 ਅਕਤੂਬਰ ਤੱਕ ਤੇ ਜਿੰਨਾ ਚਿਰ ਠੰਡ ਨਹੀਂ ਆਉਂਦੀ ਉਹਨਾਂ ਦਿਨ ਤੇ ਮਸ਼ਲ ਰਹਿੰਦਾ ਹੀ ਆ ਜੀ ਤੇ ਉਨੀ ਦਿਨ ਆਪਾਂ ਇਹ ਸੇਵਾ ਕਰਾਂਗੇ ਜੀ ਇਹਦਾ ਜਿੰਨਾ ਇਲਾਕਾ ਵਾ ਇਹ ਹਫਤੇ ਚ 2 ਦਿਨ ਸੇਵਾ ਹੋਊ ਤੇ ਫੇਰ ਕੰਮ ਸੂਤਰ ਬੈਣਾ ਅਸੀਂ ਚਾਹੁੰਦੇ ਵੀ ਫਾਰਮੈਲਿਟੀ ਵੀ ਨਾ ਹੋਵੇ ਕੰਮ ਹੋਵੇ ਗੁਰੂ ਰਾਮਦਾਸ ਜੀ ਦੇ ਚਰਨਾਂ ਦਾ ਤੇ ਹੁਣ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਆ ਤੇ ਮੈਂ ਸੰਗਤਾਂ ਵੀ ਬੇਨਤੀ ਕਰਾਂਗਾ ਵੀ ਇਹਦਾ ਖਰਚਾ 3000 ਤੋਂ 3500 ਤੱਕ ਹੈਗਾ ਸਿੱਧੀ ਆਣ ਕੇ ਸੇਵਾ ਸਾਨੂੰ ਤੇਲ ਵਗੈਰਾ ਲਿਆ ਕੇ ਇੱਕ ਦਲਾਨ ਕਾ ਪਾਪ ਵੀ ਸੇਵਾ ਕਰ ਸਕਦੇ ਨੇ ਮੈਂ ਮੈਨੇਜਰ ਕੋਟਾ ਸਾਹਿਬ ਵੱਲੋਂ ਸਰਦਾਰ ਜੋਬਨਜੀਤ ਸਿੰਘ ਜੀ ਸ਼ੰਕਰਪੁਰਾ ਜੀ ਕੀ ਕਹਿਣਾ ਚਾਹੋਗੇ ਕਿ ਬਰਸਾਤੀ ਮੌਸਮ ਹੈ ਗਿਆ ਐ ਜੀ ਪੀ ਸੀ ਵੱਲੋਂ ਤੇ ਕੁਝ ਸੰਸਥਾਵਾਂ ਦੇ ਕੋਲ ਪ੍ਰਾਲਾ ਕੀਤਾ ਗਿਆ ਡੇਂਗੂ ਮਰਦਨ ਕੰਟਰੋਲ ਕਰਨਾ ਸਾਡੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੇਂ-ਸਮੇਂ ਸਰ ਜੋ ਵੀ ਪ੍ਰਾਲੇ ਹੁੰਦੇ ਆ ਬਹੁਤ ਹੀ ਸਲਾਘਾਯੋਗ ਹੁੰਦੇ ਆ ਸਾਡੇ ਸਤਿਕਾਰਯੋਗ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਡੇ ਮੁਖ ਸਕੱਤਰ ਸਰਦਾਰ ਪ੍ਰਤਾਪ ਸਿੰਘ ਜੀ ਚੰਗੀ ਸੋਚ ਉਹਨਾਂ ਦੀ ਤੁਸੀਂ ਵੇਖਣ ਚ ਆਈ ਆ ਤੇ ਵੇਖੋ ਜਿਵੇਂ ਮੈਂ ਆਇਆ ਤੇ ਬਸ਼ਰ ਮਸ਼ਰ ਆਉਣ ਦਾ ਡਰ ਸੀ ਤੇ ਉਹਨਾਂ ਨੇ ਇਹ ਸਾਰਾ ਜਿਹੜਾ ਪ੍ਰਦੂਸ਼ਣ ਹੈ ਜਿਹੜਾ ਦਜਾ ਤੇ ਜਾ ਮਸ਼ਰ ਮਾਰਨ ਵਾਲੀ ਦਵਾਈ ਫੈਲਾਈ ਆ ਤੇ ਉਹ ਬਹੁਤ ਵਧੀਆ ਸੁੰਦਰ ਪਰਾਲਾ ਕੀਤਾ ਜੀ ਉਹਨਾਂ ਨੇ ਹਾਂ ਲੱਗਦਾ ਕਿ ਇੰਦਾ ਵੀ ਸਸਤਾਵਾ ਕੁਝ ਜਦੋਂ ਅੱਗੇ ਆਉਂਦੀ ਆ ਵਾ ਤੇ ਉਪਰਾਲੇ ਵਕਰੇ ਹੁੰਦੇ ਨੇ ਹਾਂਜੀ ਤੇ ਸਸਤਾਵਾਂ ਨੂੰ ਵੀ ਉਹਨਾਂ ਦਾ ਵੀ ਫਰਜ਼ ਬਣਦਾ ਜੀ ਸਾਰਿਆਂ ਸਾਡਾ ਗੁਰਦੁਆਰਾ ਕਮੇਟੀ ਦਾ ਸਹਿਯੋਗ ਦੇਣ ਤਾਂ ਜੋ ਇਹ ਜਿਹੜੀ ਇਹਦੀ ਸੁੰਦਰਤਾ ਵਾ ਜਿੱਦਾਂ ਬੱਚੇ ਕੁਲਫੀਆਂ ਖਾ ਕੇ ਦੂਜਾ ਤੇ ਡੈਸਟਬਿਨ ਚ ਨਹੀਂ ਸੁੱਟਦੇ ਉਹ ਕੂੜਾ ਕਿਰਕਟ ਬਾਹਰ ਫਲਾ ਦਿੰਦੇ ਆ ਇਹ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਇੱਕ ਰੋਹਾਨੀਅਤ ਦਾ ਕੇਂਦਰ ਆ ਤੇ ਇੱਥੇ ਆਣ ਕੇ ਸਾਨੂੰ ਆਪਣੇ ਸੇਵਾ ਕਰਨੀ ਚਾਹੀਦੀ ਆ ਜਿਹੜਾ ਕੋਈ ਕੂੜਾ ਕਿਰਕਟ ਹੈ ਜੋ ਕੋਈ ਸੁੱਟਦਾ ਵੀ ਆ ਤੇ ਉਹਨੂੰ ਵੀ ਸਮਝਾਉਣਾ ਚਾਹੀਦਾ ਚੰਗਰਾਂ ਨੂੰ ਵੀ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਦੁਕਾਨਦਾਰਾਂ ਨੂੰ ਮੈਂ ਬੇਨਤੀ ਕਰਦਾ ਹਾਂ ਉਹਨਾਂ ਨੂੰ ਅਪੀਲ ਕਰਦਾ ਮੈਂ ਸਾਡੇ ਵੀਰ ਨੇ ਚਲੋ ਉਹਨਾਂ ਦੁਕਾਨਾਂ ਲਾਈਆਂ ਉੱਥੋਂ ਉਹਨਾਂ ਦੀ ਰੋਜੀ ਰੋਟੀ ਪਲਦੀ ਆ ਪਰ ਉਹ ਵੀ ਉਹ ਉਹਨਾਂ ਨੂੰ ਇਹ ਕਹਿਣ ਕਿ ਜਿਹੜਾ ਬਾਹਰ ਜਿਹੜਾ ਡੈਸਟਬਿਨ ਡੈਸਟਬਿਨ ਦੇ ਵਿੱਚ ਹੀ ਉਹ ਕੂੜਾ ਸੁੱਟਿਆ ਜਾਵੇ ਇਹ ਲੱਗਦਾ ਕਿ ਬਰਸਾਤੀ ਮੌਸਮ ਆ ਗਿਆ ਬਹੁਤ ਜ਼ਰੂਰੀ ਸਪਰੇਅ ਐ ਕਿਸੇ ਬਹੁਤ ਚੰਗੀ ਗੱਲ ਹੈ ਜੀ ਬਹੁਤ ਮੈਂ ਤੁਹਾਨੂੰ ਦੱਸਣ ਦਿਆਂ ਕਿ ਬਹੁਤ ਚੰਗੀ ਸਬੂਤ ਸਬੂਤ ਦਿੱਤਾ ਸਾਡੇ ਸਤਕਾਰਯੋਗ ਪ੍ਰਧਾਨ ਸਾਹਿਬ ਤੇ ਇਹ ਸੰਸਥਾ ਦੇ ਜਿਹੜੇ ਸਾਡੇ ਮੁਖੀਆ ਸਰਦਾਰ ਸਕੱਤਰ ਸਾਹਿਬ ਸਕੱਤਰ ਸਰਦਾਰ ਪ੍ਰਤਾਪ ਸਿੰਘ ਜੀ ਹੋਣਾ ਨੇ ਜੀ